ਅਸਰ ਕੀ ਨਾਮ ਆ ਤੁਹਾਡਾ ਕਿਹੜੀ ਯੂਨੀਅਨ ਕੀ ਮਾਉਂ ਹੈ ਮੇਰਾ ਨਾਮ ਤਰਨ ਸਿੰਘ ਪ੍ਰਧਾਨ ਪਨ ਬਸ ਪੀ ਆਰਟੀਸੀ ਕੰਡਕਟਰ ਵਰਕਰ ਯੂਨੀਅਨ 25/11 ਤੇ ਅੱਜ ਦਾ ਜੋ ਸਾਡਾ ਮਸਲਾ ਹੈ ਵੀ ਸਾਡੇ ਨਾਲ ਸਰਕਾਰ ਪਿਛਲੇ ਕਾਫੀ ਸਮੇਂ ਤੋਂ ਵਾਰ-ਵਾਰ ਮੀਟਿੰਗਾਂ ਦਾ ਸਮਾਂ ਦੇ ਕੇ ਮੀਟਿੰਗਾਂ ਤੋਂ ਭੱਜ ਰਹੀ ਏ ਤੇ ਜੋ ਸਾਡੀਆਂ ਮੈਨੇਜਮੈਂਟਾਂ ਸਾਡੀਆਂ ਮੰਗਾਂ ਮੰਨ ਕੇ ਉਹਨਾਂ ਨੂੰ ਲਾਗੂ ਕਰਨ ਦੀ بجائے ਸਾਨੂੰ ਟਾਲ ਮਟੋਲ ਕਰ ਰਹੀ ਏ ਤੇ ਵਾਰ-ਵਾਰ ਸਰਕਾਰ ਦਾ ਭੰਡੀ ਪ੍ਰਚਾਰ ਕਰਾਉਣ ਦੇ ਲਈ ਸਾਡੀ ਮੈਨੇਜਮੈਂਟ ਜਿਹੜੇ ਸਾਡੇ ਮਸਲੇ ਕਾਫੀ ਜਾਨ ਤੋਂ ਲੜਕਦੇ ਆ ਰਹੇ ਨੇ ਉਹਨਾਂ ਨੂੰ ਪੂਰਾ ਨਹੀਂ ਕਰ ਰਹੀ ਜਿਸ ਦੇ ਰੋਸ ਵਜੋਂ ਅਸੀਂ ਅੱਜ ਪੂਰੇ ਪੰਜਾਬ ਦੇ 27 ਦੇ 27 ਢਿੱਪਾਂ ਦੇ ਗੇਟਾਂ ਤੇ ਗੇਟਾਂ ਲੀਆਂ ਕਰਕੇ ਆਉਣ ਵਾਲੀ 22 ਤਰੀਕ ਨੂੰ ਅਨਮਿੱਥੇ ਸਮੇਂ ਦੀ ਹੜਤਾਲ ਕਰਨ ਜਾ ਰਹੇ ਆ ਤਾਂ ਜੋ ਆਮ ਪੰਜਾਬ ਦੇ ਲੋਕਾਂ ਨੂੰ ਸਰਕਾਰ ਦਾ ਜੋ ਅਸਲੀ ਚਿਹਰਾ ਸਾਹਮਣੇ ਆ ਸਕੇ ਕਿ ਸਾਡੇ ਵਿਭਾਗ ਦੇ ਵਿੱਚ ਲਗਭਗ 20 ਸਾਲਾਂ ਤੋਂ ਕੋਈ ਨੀ ਮੌਜਮ ਪੱਕਾ ਨਹੀਂ ਕੀਤਾ ਗਿਆ ਸਿਰਫ ਸਰਕਾਰ ਦੇ ਲਾਰੇ ਨੇ ਵੱਡੇ ਵੱਡੇ ਝੂਠ ਬੋਲ ਰਹੇ ਨੇ ਵੱਡੇ ਵੱਡੇ ਬੈਂਡਰ ਲਾ ਕੇ ਜੇ ਸੀ ਨੇ ਮੌਜਮ ਪੱਕੇ ਕਰਤੇ ਇੰਨੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਤਾਂ ਅਸੀਂ ਸਰਕਾਰ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦੇ ਆ ਕਿ ਸਾਡੇ ਵਿਭਾਗ ਦੇ ਵਿੱਚ ਪਿਛਲੇ 18-20 ਸਾਲਾਂ ਤੋਂ ਕੋਈ ਵੀ ਮੌਜਮ ਪੱਕਾ ਨਹੀਂ ਕੀਤਾ ਗਿਆ ਕੋਈ ਵੀ ਪੱਕੀ ਭਰਤੀ ਨਹੀਂ ਕੀਤੀ ਗਈ ਸਰਕਾਰ ਨੇ بڑے ਵੱਡੇ ਵੱਡੇ ਵਾਅਦੇ ਕਰਕੇ ਸੱਤਾ ਚਾਈ ਸੀ ਅਸੀਂ ਠੇਕੇਦਾਰ ਵਿੱਚੋਂ ਬਾਹਰ ਕੱਢਾਂਗੇ ਵਿਚੋਲੀਏ ਬਾਹਰ ਭਜਾਵਾਂਗੇ ਪਰ ਸਾਡੇ ਵਿਭਾਗ ਦੇ ਵਿੱਚ ਪਹਿਲ ਕਰਨੀ ਕਰਦੇ ਹੋਏ ਪੀਆਰਟੀ ਦੇ ਵਿੱਚ ਹੀ ਲਗਭਗ 600 ਮੁਲਾਜ਼ਮਾਂ ਫਿਰ ਦੁਆਰਾ ਕੱਚੇ ਤੌਰ ਤੇ ਭਰਤੀ ਕੀਤਾ ਗਿਆ ਜੋ ਇਹ ਸਰਕਾਰ ਦੇ ਇੱਕ ਕਿਹੜਾ ਜਿਹੜਾ ਸਾਹਮਣੇ ਆਉਂਦਾ ਹੈ ਕਿ ਸਰਕਾਰ ਨੇ ਕਿਹਾ ਸੀ ਬੇਸੀ ਇਸ ਤੋਂ ਬਾਅਦ ਆਊਰਸ ਸਰਪਤੀ ਨਹੀਂ ਕਰਾਂਗੇ ਪਰ ਸਰਕਾਰ ਨੇ ਸਾਡੇ ਵਿਭਾਗ ਦੇ ਵਿੱਚ ਹੀ ਕੱਚੀ ਭਰਤੀ ਕਰਕੇ 8-9000 ਰੁਪਏ ਦੇ ਤੇ ਲੋਕਾਂ ਨੂੰ ਜਿਹੜਾ ਬਹੁਤ ਕਰਨਗੋਣੀਆਂ ਤਰਖਾਵਾ ਦਿੱਤੀਆਂ ਜਾ ਰਹੀਆਂ ਨੇ ਤਾਂ ਅਸੀਂ ਆਪ ਖੁਦ ਲਗਭਗ 5-6 ਤੋਂ ਭਰਤੀ ਹੋਏ ਹਾਂ ਕੱਚੇ ਹੁਣ ਤੱਕ ਡਿਊਟੀਆਂ ਕਰਦੇ ਆ ਰਹੇ ਹਾਂ ਪਰ ਸਾਨੂੰ ਸਾਡੇ ਵਿਭਾਗ ਦੇ ਕਾਨੂੰਨਾਂ ਦੇ ਹੋਣ ਦੇ ਬਾਵਜੂਦ ਵੀ ਰੈਗੂਲਰ ਨਹੀਂ ਕੀਤਾ ਜਾ ਰਿਹਾ ਅਗਲਾ ਸ਼ਿਗਾਰ ਅਸੀਂ 22 ਤਰੀਕ ਤੋਂ ਅਨਮਿੱਥੇ ਸਮੇਂ ਲਈ ਹੜਤਾਲ ਤੇ ਜਾ ਰਹੇ ਆ ਤਾਂ ਪਰਸੋ 10 ਤਰੀਕ ਨੂੰ ਅਸੀਂ ਜਲੰਧਰ ਜੋ ਜਿਮਨੀ ਚੌਂ ਆ ਰਹੀ ਏ ਉਸ ਚੌਂਾਂ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਸਰਕਾਰ ਦਾ ਪੰਡੀ ਪ੍ਰਚਾਰ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚਾਂਗੇ ਉਸ ਤੋਂ ਪਹਿਲਾਂ ਜੇਕਰ ਕੋਈ ਮੈਨੇਜਮੈਂਟ ਸਾਡੇ ਨਾਲ ਜਾਂ ਸਰਕਾਰ ਸੀਐਮ ਲੈਵਲ ਦੀ ਮੀਟਿੰਗ ਤੈਅ ਕਰਾਉਂਦਾ ਤਾਂ ਫਿਰ ਜਾ ਕੇ ਅਸੀਂ ਉਹ ਪ੍ਰੋਗਰਾਮ ਜਿਹੜਾ ਸਾਡਾ ਪੋਸਟਪੋਨ ਹੋ ਸਕਦਾ ਅਦਰਵਾਈਜ਼ ਸਾਡਾ ਤਿੰਨ ਦਿਨ ਦਾ ਪ੍ਰੋਗਰਾਮ ਜਿਹੜਾ ਉਹ ਪਾਇਦਾ ਹੈ